ਤੇ ਅੱਜ ਹੋ ਗਈ ਬਾਈ ਤਰੀਕ ਜਿਹੜੀ ਵੀਹ ਅਗਸਤ ਦੋ ਹਜ਼ਾਰ ਪੱਚੀ, ਤੇ ਦੇਖਦੇ ਆ ਬਾਈ ਅੱਜ ਜਿਹੜੇ ਮਿੱਤਰੋ ਕੀ ਕੀ ਰੇਟ ਜਿਹੜੇ ਤੂੜੀ ਦੇ ਜਾਂਦੇ ਆ। ਤੂੜੀ ਦੇ ਫਿਲਹਾਲ ਜਿਹੜੇ ਨਗ ਆਏ ਆ ਬਾਈ ਤਿੰਨ ਆਏ ਆ ਤੇ ਛੇ ਵੱਜ ਕੇ ਬਵੰਜਾ ਮਿੰਟ ਹੋ ਗਏ ਬਾਈ। ਅੱਜ ਸਬਜ਼ੀ ਮੰਡੀ ਦੀ ਵੀਡੀਓ ਵੀ ਬਣਾਵਾਂਗੇ, ਸਬਜ਼ੀ ਦੇ ਰੇਟ ਵੀ ਦੱਸਾਂਗੇ ਬਾਈ। ਅੱਜ ਫਰੀਦਕੋਟ ਮੰਡੀ ਦਾ ਰੇਟ ਵਿਖਾਉਣ ਦੀ ਸੰਭਾਵਨਾ ਅੱਜ ਸਾਡੀ ਲੱਗਦਾ, ਫਰੀਦਕੋਟ ਜਾਵਾਂਗੇ ਅੱਜ ਬਾਈ ਅਸੀਂ। ਤੇ ਟਾਈਮ ਹੋ ਗਿਆ ਤਕਰੀਬਨ ਜਿਹੜਾ ਛੇ ਵੱਜ ਕੇ ਬਵੰਜਾ ਮਿੰਟ ਬਾਈ। ਫਿਲਹਾਲ ਹਲੇ ਤਿੰਨ ਕੁ ਨਗ ਪਹੁੰਚੇ ਆ ਤੇ ਗਾਹਕ ਵੀ ਮੈਨੂੰ ਲੱਗਦਾ ਵੀ ਹਲੇ ਇੱਕ ਦੋ ਹੀ ਗਾਹਕ ਲੱਗਦੇ ਆ ਬਾਈ। ਬਾਕੀ ਦੱਸਿਓ ਜੇ ਮੇਰਾ ਵੀਰ ਭਰਾ ਵੀ ਕਿੰਨਾ ਰੇਟ ਜਾ ਸਕਦਾ ਜਿਹੜਾ ਤੂੜੀ ਦੇ ਐਂਡ ਤੇ ਆਪਾਂ ਕਮੈਂਟ ਪੜਾਂਗੇ ਜਿਹੜੇ ਬੰਦੇ ਨੇ ਸਹੀ ਦੱਸਿਆ। ਤੇ ਵੀਡੀਓ ਸ਼ੇਅਰ ਕਰ ਦਿਓ ਜੀ ਦੱਬ ਕੇ ਬਾਈ ਬਣ ਕੇ, ਵੀ ਵੱਧ ਤੋਂ ਵੱਧ ਬੰਦੇ ਜੁੜ ਜਾਣ ਤਾਂ ਕਿ ਰੇਟਾਂ ਦਾ ਸਾਰੇ ਵੀਰਾਂ ਨੂੰ ਪਤਾ ਲੱਗ ਜਾਣ। live ਦੇ ਵਿੱਚ ਵੱਧ ਤੋਂ ਵੱਧ ਬੰਦੇ ਜੋੜਨ ਦਾ ਆਪਣਾ ਇਹੀ ਫਾਇਦਾ ਹੁੰਦਾ, ਨਾਲੇ ਤਾਂ ਯਾਰ ਗੱਲਾਂ ਬਾਤਾਂ ਹੋ ਜਾਂਦੀਆਂ, ਨਾਲੇ ਕਈ ਵਾਰੀ ਬੰਦਾ ਲੁਧਿਆਣਿਓਂ ਜੁੜ ਜਾਂਦਾ, ਕਈ ਵਾਰੀ ਜਗਰਾਉਂ ਜੁੜ ਜਾਂਦਾ, ਕਈ ਵਾਰੀ ਮੋਗਿਓਂ ਜੁੜ ਜਾਂਦਾ ਨਾ। ਆਪਦੇ ਆਪਦੇ ਏਰੀਏ ਦੇ ਜਿਹੜੇ ਰੇਟ ਦੱਸ ਦਿੰਦਾ ਅਗਲਾ ਵੀ ਬਾਈ ਆਪਣੇ ਏਰੀਏ ਦੇ ਵਿੱਚ ਇੰਨਾ ਚੱਲੀ ਜਾਂਦਾ ਹਨਾ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਬਾਸਮਤੀ ਰੇਟ ਵੀ ਸ਼ੁਰੂ ਕਰਾਂਗੇ ਬਾਈ। ਹਲੇ ਫਿਲਹਾਲ ਜਿਹੜੀ ਬਾਸਮਤੀ ਬਹੁਤ ਘੱਟ ਆ ਰਹੀ ਹੈ ਬਾਹਰਲੀਆਂ ਮੰਡੀਆਂ ਦੇ ਵਿੱਚ ਵੀ, ਤੇ ਜਿਵੇਂ ਜਿਵੇਂ ਬਸ ਬਾਸਮਤੀ ਪੰਦਰਾਂ ਸੌ ਨੌ ਦੇ ਰੇਟ ਆਉਣੇ ਸ਼ੁਰੂ ਹੋ ਜਾਣਗੇ ਤੇ ਆਪਾਂ ਆਪਣੇ ਚੈਨਲ ਦੇ ਉੱਤੇ ਦੱਸਿਆ ਕਰਾਂਗੇ ਤੁਹਾਨੂੰ ਡੇਲੀ ਦੇ ਡੇਲੀ ਬਈ ਵੀ ਰੇਟ ਜਿਹੜੇ ਕੀ ਚੱਲੀ ਜਾਂਦੇ ਆ। ਫਿਲਹਾਲ ਉਹ ਪਰਲੇ ਪਾਸੇ ਥੋੜੀ ਥੋੜੀ ਰੌਣਕ ਮੇਲਾ ਜਿਹਾ ਲੱਗਣ ਲੱਗਿਆ। ਛੇ ਵੱਜ ਗਏ ਤੇ ਤਰਵੰਜਾ ਮਿੰਟ ਹੋ ਗਏ ਜਿਹੜੇ। ਸਰਮੁਖ ਸਿੰਘ ਬਾਈ, ਕੀ ਹਾਲ ਚਾਲ ਆ ਭਰਾ? ਹੋਰ ਠੀਕ ਠਾਕ ਹੈ ਜੀ, ਸਿਹਤਾਂ ਕਾਇਮ ਆ? ਤੇ ਬਾਕੀ ਵੇਖਦੇ ਆ ਆਜੋ ਕਰਾਂ ਦੀ ਚੱਲਦੇ ਆ ਕੇਵਲ ਹਰਾਂ ਕੋਲੇ ਵੀ ਮੋਇਸਚਰ ਕਰੀ ਜਾਂਦੇ ਚੈੱਕ। ਉਹ ਹੋਰ ਠੀਕ ਆ, ਲੈ ਬਾਈ ਆਜੋ ਕਰਾਂ ਦੀ ਕਰੀਏ ਮੋਇਸਚਰ ਚੈੱਕ, ਨਾਲੇ ਤੂੜੀ ਦੀ ਕੁਆਲਟੀਆਂ ਵਿਖਾਈਏ ਤੁਹਾਨੂੰ। ਇੱਕ ਨੰਬਰ ਤੋਂ ਲੱਗਦੇ ਇਧਰੋਂ ਪਹਿਲਾਂ ਆਪਾਂ। ਲੈ ਬਾਈ ਕੱਲ ਜਿਹੜਾ ਪਤਾ ਨਹੀਂ ਤਿੰਨ ਸੌ ਤੀਹ ਰੇਟ ਲੱਗਿਆ ਸੀਗਾ, ਇੰਨਾ ਕੁ ਨੇੜੇ ਤੇੜੇ ਚੱਲੀ ਜਾਂਦਾ, ਤਿੰਨ ਸੌ, ਤਿੰਨ ਸੌ ਦਸ, ਤਿੰਨ ਸੌ ਵੀਹ, ਤੀਹ, ਇੰਨਾ ਕੁ ਰੇਟ ਜਿਹੜਾ ਤੂੜੀ ਦਾ ਚੱਲੀ ਜਾਂਦਾ ਇੱਥੇ ਫਿਲਹਾਲ ਕੋਟਕਪੂਰਾ ਮੰਡੀ ਦੇ ਵਿੱਚ। ਤੇ ਅੱਜ ਵੇਖਦੇ ਆ ਬਾਈ ਬਾਕੀ ਜਾੜੂ ਸਾਢੇ ਤਿੰਨ ਸੌ ਕਿ ਨਹੀਂ, ਕਮੈਂਟ ਕਰਕੇ ਦੱਸਿਓ ਬਾਈ ਸਾਢੇ ਤਿੰਨ ਸੌ ਜਾੜੂ ਤੇ ਨਹੀਂ ਜਾਂਦਾ ਅੱਜ। ਲੈ ਬਾਈ ਆਹ ਪਹਿਲੀ ਟਰਾਲੀ ਆ, ਇੱਧਰ ਖੜੇ ਆ ਬੰਦੇ ਸਾਰੇ।
ਇੱਕ ਮਿੰਟ ਬਈ, ਆ ਗਿਆ ਮਾੜਾ ਜਿਹਾ।
ਜਾ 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 ਜਾ, ਕਿੱਧਰ ਚੱਲ ਮੰਡੀ ਤੇ? ਅੱਛਾ ਉਹ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਜਾ। ਲੈ ਬਾਈ ਦੂਜੀ ਟਰਾਲੀ ਵੇਖਦੇ ਆ ਤੂੜੀ ਕਿਹੋ ਜੀ ਆ। ਆਪਣਾ ਕੰਮ ਕੁਆਲਿਟੀ ਵਿਖਾਉਣਾ, ਵੇਖਣਾ ਤੁਹਾਡਾ ਫਰਜ਼ ਆ ਬਾਈ। ਲੈ ਬਾਈ ਇਹਦੇ ਜਿਹੜੇ ਵੀਰ ਭਰਾ ਪੁੱਛਦੇ ਹੁੰਦੇ ਕਿੰਨਾ ਕੁ ਮਾਲ ਹੁੰਦਾ, ਮਤਲਬ ਕਿੰਨੀ ਕੁ ਤੂੜੀ ਹੁੰਦੀ ਹੈ, ਇਹ ਦਸ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਕੁਆਂਟਲ ਵੀ ਜਿਹੜੀ ਤੂੜੀ ਆਉਂਦੀ ਹੈ ਇਕੱਠੀ ਬਾਈ। ਤੇ ਜੱਸੀ ਗਿੱਲ ਨੰਗਲ ਹਰਿਆਣੇ ਵਾਲਾ ਰੇਟ ਤਿੰਨ ਸੌ ਨੱਬੇ, ਬੱਲੇ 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 ਬੱਲੇ, ਵਧੀਆ ਰੇਟ ਮਿਲੀ ਜਾਂਦਾ ਬਾਈ, ਤਿੰਨ ਸੌ ਨੱਬੇ ਰੁਪਈਏ ਨੰਗਲਾ ਹਰਿਆਣੇ ਵਾਲਾ। ਲੈ ਬਾਈ ਇਹ ਵੀ ਵਧੀਆ ਤੂੜੀ ਐਨ ਸ਼ਾਨਦਾਰ ਕੁਆਲਿਟੀ। ਇੱਕ ਛੋਟਾ ਨਗ ਆ ਗਿਆ, ਜਿਹਨੇ ਛੋਟਾ ਨਗ ਲੈਣਾ ਹੋਵੇ ਛੋਟਾ ਨਗ ਲੈ ਸਕਦਾ ਵੀਰ ਭਰਾ। ਉਹ ਦੋ ਵੱਡੇ ਨਗ ਆ ਥੋੜੇ ਜਿਹੇ ਇਦੋਂ।
ਇਹ ਤੂੜੀ ਦੀ ਥੋੜੀ ਜਿਹੀ ਕੁਆਲਿਟੀ ਹੈ ਜੀ ਆ ਗਈ ਬਾਈ। ਲੈ ਬਾਈ, ਦੀਦੀ ਆਉਣੀ ਹੈ ਤੁਹਾਨੂੰ ਵੀਡੀਓ ਦੇ ਵਿੱਚ। ਲਓ ਜੀ, ਸ਼ੇਅਰ ਕਰ ਦਿਓ ਬਾਈ ਵੀਡੀਓ ਯਾਰ। ਛੇ ਵੱਜ ਗਏ ਤੇ ਜਿਹੜਾ ਟਾਈਮ ਹੋ ਗਿਆ ਪਚਵੰਜਾ ਰੁਪਏ ਪਚਵੰਜਾ ਹੋ ਗਿਆ। ਤੇ ਅਮਰੂਦ ਦਾ ਜਿਹੜਾ ਰੇਟ ਰਹਿ ਗਿਆ ਨਾ ਬਾਈ, ਅਮਰੂਦ ਦਾ ਹੁਣ ਵੱਧ ਤੋਂ ਵੱਧ ਸਿਰੇ ਦੇ ਸਿਰੇ ਅਮਰੂਦ ਦਾ ਰੇਟ ਵੀ ਤੀਹ ਤੀਹ ਰੁਪਈਏ ਜਿਹੜਾ ਰਹਿ ਗਿਆ। ਸੇ ਮੰਦਾ ਚੱਲੀ ਜਾਂਦਾ ਬਾਈ। ਆਉਣ ਵਾਲੇ ਦਿਨਾਂ ਦੇ ਵਿੱਚ ਡਰੈਗਨ ਫਰੂਟ ਤੁਹਾਨੂੰ ਵੇਖਣ ਨੂੰ ਮਿਲਣਾ। ਤੇ ਜਿਹੜੇ ਹੁਣ ਪੀਸਾਂ ਦੇ ਹਿਸਾਬ ਨਾਲ ਡਰੈਗਨ ਫਰੂਟ ਮਿਲੀ ਜਾਂਦੇ ਆ, ਇਹ ਤੁਹਾਨੂੰ ਡਰੈਗਨ ਫਰੂਟ ਕਿਲੋਆਂ ਦੇ ਹਿਸਾਬ ਨਾਲ ਮਿਲਿਆ ਕਰਨਾ ਬਾਈ ਆਉਣ ਵਾਲੇ ਦਿਨਾਂ ਦੇ ਵਿੱਚ, ਹਨਾ, ਜਿਵੇਂ ਜਿਵੇਂ ਆਹ ਮੌਸਮ ਬਦਲੀ ਜਾਊਗਾ। ਹੋ ਸਕਦਾ ਮੇਰੇ ਹਿਸਾਬ ਨਾਲ ਮੋਗੇ ਮੰਡੀ ਦੇ ਵਿੱਚ ਤਾਂ ਡਰੈਗਨ ਫਰੂਟ ਲੋਕਲ ਚੱਲ ਵੀ ਪਿਆ ਹੋਵੇ, ਕਿਉਂਕਿ ਮੋਗੇ ਮੰਡੀ ਦੇ ਵਿੱਚ ਜਿਹੜੇ ਲੋਕਲ ਡਰੈਗਨ ਫਰੂਟ ਆ ਜ਼ਿਆਦਾ ਲਿਆਉਂਦੇ ਆ। ਤੇ ਬਾਕੀ ਆਪਣੇ ਕੋਟਕਪੂਰਾ ਮੰਡੀ ਦੇ ਵਿੱਚ ਜਾਂ ਫਰੀਦਕੋਟ ਵੇਖਾਂਗੇ ਵੀ ਡਰੈਗਨ ਫਰੂਟ ਚੱਲ ਪਿਆ ਕਿ ਨਹੀਂ, ਕਿਉਂਕਿ ਇੱਥੇ ਆਪਣੇ ਨਾ ਕਾਫੀ ਬਾਗ ਲੱਗਿਆ ਹੁਣ ਪੰਜਾਬ ਦੇ ਵਿੱਚ dragon fruit, local dragon fruit ਚੱਲ ਪੈਣਾ ਬਾਈ। ਕਰੇਟਾਂ ਦੇ ਵਿੱਚ ਵੀ ਆ ਡਰੈਗਨ ਫਰੂਟ ਆਉਣ ਲੱਗ ਪੈਂਦਾ ਹੁੰਦਾ ਕਰੇਟਾਂ ਦੇ ਵਿੱਚ, ਜਿਵੇਂ ਅਮਰੂਦ ਪਏ ਐ ਡਰੈਗਨ ਫਰੂਟ ਪਿਆ ਹੁੰਦਾ। ਬਹੁਤ ਵਧੀਆ ਚੀਜ਼ ਆ, ਜਾਨੀ ਬਹੁਤ ਵਧੀਆ ਕੁਆਲਿਟੀ ਆ। ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ ਵੀ ਜਿਹੜਾ ਬਾਹਰਲਾ ਡਰੈਗਨ ਫਰੂਟ ਆਉਂਦਾ ਗਾ, ਉਹ ਉਹ ਚਿੱਟਾ ਜਿਹਾ ਹੁੰਦਾ ਅੰਦਰੋਂ, ਇਹਦੇ ਇਹਦੇ ਵਿੱਚੋਂ ਨਿਕਲਦਾ ਹੁੰਦਾ ਲਾਲ। ਜਿਹੜਾ ਆਪਣਾ ਪੰਜਾਬ ਦਾ ਡਰੈਗਨ ਫਰੂਟ ਆ, ਇਹਦੇ ਚੋਂ ਲਾਲ ਨਿਕਲਦਾ ਹੁੰਦਾ ਬਈ ਡਰੈਗਨ ਫਰੂਟ। ਜਾਣੀ ਇਹ ਇਹ ਕੁਆਲਿਟੀ ਉਦੋਂ ਵੀ ਘੈਂਟ ਆ ਜਾਂਦੀ ਹੈ, ਟੌਪ ਕੁਆਲਿਟੀ ਹੈ ਨਾ। ਤੇ ਜਿਹਨੇ ਲੈਣਾ ਹੁੰਦਾ ਮੇਰੇ ਵੀਰ ਭਰਾ ਨੇ ਕਿਲੋ ਦੇ ਹਿਸਾਬ ਨਾਲ, ਉਹ ਇੱਥੋਂ ਲਿਜਾ ਸਕਦਾ ਜੀ। ਜੰਟਾ ਬਾਈ, ਕੀ ਹਾਲ ਚਾਲ ਹੈ ਜੀ? ਯੂ ਐਸ ਏ ਤੋਂ live. ਪ੍ਰਿਤਪਾਲ ਸਿੰਘ ਬਾਈ, ਕੀ ਹਾਲ ਚਾਲ ਆ ਭਰਾ, ਕੀ ਹਾਲ ਆ? ਕਹਿੰਦੇ ਢਿੱਲੋਂ ਸਾਹਿਬ ਵਧੀਆ ਬਾਈ, ਵਧੀਆ ਵਧੀਆ ਵਧੀਆ। ਟਾਈਮ ਹੋ ਗਿਆ ਜਿਹੜਾ ਬਾਈ ਛੇ ਵੱਜ ਕੇ ਸਤਵੰਜਾ ਮਿੰਟ, ਦੋ ਤਿੰਨ ਮਿੰਟ ਰਹਿ ਗਏ ਜਿਹੜੇ ਬੋਲੀ ਸਟਾਰਟ ਹੋਣ ਦੇ ਵਿੱਚ, ਫਿਰ ਕਰਦੇ ਆਂ ਬਾਈ ਬੋਲੀ। ਲਓ ਬਾਈ, ਬੰਦੇ ਹੋਈ ਜਾਂਦੇ ਇਕੱਠੇ ਜੇ ਸਾਰੇ। ਲਓ ਜੀ, ਕੱਲ ਵੀ ਯਾਰ ਚੋਰ ਜੇ ਫੜੇ ਆ, ਵੀਡੀਓ ਜੀ ਆਈ ਆ ਆਪਣੇ ਪਿੰਡ ਵਾਲੇ ਗਰੁੱਪ 'ਚ, ਢਿੱਲੋਂ ਵਾਲੇ 'ਚ, ਚੋਰ ਝਪਟੇ ਬਹੁਤ ਹੋਏ ਪਏ, ਕੋਈ ਕੇਬਲਾਂ ਲਾਹ ਕੇ ਲੈ ਜਾਂਦਾ, ਕੋਈ ਕੁਛ ਕੋ। ਕੱਲ ਬਹੁਤ ਵਧਾਏ ਆ। ਆਪਾਂ ਗਰੁੱਪ 'ਚ ਪਾਵਾਂਗੇ ਅੱਜ ਵੀਡੀਓ ਮੇਰੇ ਹਿਸਾਬ ਨਾਲ। ਤੇ Pendu Kitta ਵਾਲਾ ਗਰੁੱਪ ਨਾ WhatsApp ਤੇ ਬਾਈ, ਜਿਹਨੇ ਐਡ ਹੋਣਾਗਾ ਅਠਾਨਵੇਂ ਤਿੰਨ ਬਾਈ ਅਠਾਈ ਹਜ਼ਾਰ, ਅਠਾਨਵੇਂ ਤਿੰਨ ਬਾਈ ਅਠਾਈ ਹਜ਼ਾਰ ਬਾਈ, ਹਨਾ। ਤੇ ਥੋੜੇ ਕੁ ਦਿਨਾਂ ਤੱਕ ਬਸ ਆਪਾਂ ਔਨ ਕਰਨ ਲੱਗਾਂਗੇ ਗਰੁੱਪ, ਉਹਦੇ 'ਚ ਰੇਟ ਰੂਟ ਪਾਇਆ ਕਰਾਂਗੇ। ਜਿਵੇਂ ਜਿਵੇਂ ਬਾਸਮਤੀ ਦੇ ਆ ਦੋ ਚਾਰ ਦਿਨਾਂ 'ਚ ਮੇਰੇ ਹਿਸਾਬ ਨਾਲ ਹੋਈ ਹੈ ਗੱਲ ਬੰਦਿਆਂ ਨਾਲ, ਦੋ ਚਾਰ ਦਿਨਾਂ ਦੇ ਵਿੱਚ ਰੇਟ ਆਉਣੇ ਸ਼ੁਰੂ ਹੋ ਜਾਣਗੇ ਬਾਈ ਆਪਣੇ ਕੋਲੇ ਪੰਦਰਾਂ ਸੌ ਨੂੰ। ਹਲੇ ਮੰਡੀਆਂ ਘੱਟ ਆ ਯਾਰ, ਹਲੇ ਮੰਡੀਆਂ ਤਿੰਨ ਚਾਰ ਮੰਡੀਆਂ ਦੇ ਵਿੱਚ ਹੀ ਆਉਂਦੀਆਂ, ਬਾਹਰਲੀਆਂ ਵੀ ਕੋਈ ਬਾਹਲਾ ਰੇਟ ਨਹੀਂਗਾ, ਕੋਈ ਬੱਤੀ ਸੌ, ਸਾਢੇ ਬੱਤੀ ਸੌ, ਤੇਤੀ ਕੁ ਸੌ ਦੇ ਨੇੜੇ ਤੇ ਜਿਹੜਾ ਰੇਟ ਚੱਲੀ ਜਾਂਦਾ ਇਸ ਟਾਈਮ ਫਿਲਹਾਲ। ਤੇ ਬਾਕੀ ਆਪਣੇ ਜਦੋਂ ਬਾਸਮਤੀ ਚੱਲਣੀ ਆ ਪੰਦਰਾਂ ਸੌ ਨੂੰ ਆਉਂਦੇ ਆਉਂਦੇ ਉਦੋਂ ਵੇਖੋ ਕੀ ਰੇਟ ਰਹਿੰਦਾ ਗਾ। ਫਿਲਹਾਲ ਜਿਹੜਾ ਇਕੱਤੀ ਸੌ, ਸਾਢੇ ਇਕੱਤੀ ਸੌ ਤੋਂ ਲੈ ਕੇ ਤੇਤੀ ਸੌ ਤੱਕ ਜਿਹੜਾ ਮੇਨ ਰੇਟ ਆ, ਹਨਾ। ਕਿਤੇ ਇਕੱਤੀ ਸੌ ਵੀ ਵਿਕੀ ਜਾਂਦੀ ਆ, ਕਿਤੇ ਕਿਤੇ ਸਾਢੇ ਬੱਤੀ ਸੌ ਵੀ ਹੈਗਾ ਰੇਟ, ਯਾਨੀ ਸੌ ਡੇਢ ਸੌ ਦਾ ਫਰਕ ਰਹਿੰਦਾ ਹੀ ਰਹਿੰਦਾ ਬਾਈ ਇੱਕ ਦੂਜੀਆਂ ਮੰਡੀਆਂ ਦੇ ਵਿੱਚ। ਲੈ ਕੇਵਲ ਲਾਈ ਬੈਠਾ ਫੋਨ ਕਿਸੇ ਨੂੰ, ਕੇਵਲ ਗਾਹਕ ਸੱਦੀ ਜਾਂਦਾ ਮੈਨੂੰ ਲੱਗਦਾ, ਕਰੂਗਾ ਕੋ ਹਟਦਾ ਨਹੀਂ ਅੱਜ।
ਲੈ ਬਈ ਪ੍ਰਿਤਪਾਲ, ਦੱਸੀ ਕਰਾ ਦੀ ਮਿੱਤਰਾ ਰੇਟ ਕਿੰਨਾ ਜਾਊਗਾ ਅੱਜ। ਤਿੰਨ ਨਾਗਾ ਤੇ ਬੰਦੇ ਤੁਹਾਨੂੰ ਸਾਹਮਣੇ ਵਿਖਾਤੇ ਕਿੰਨੇ ਕਾ। ਲਓ ਬਈ, ਨਗ ਤਿੰਨ ਹੀ ਆ ਤੇ ਬੰਦੇ ਅੱਜ ਹੈਗੇ ਥੋੜੇ ਜਿਹੇ। ਜਤਿੰਦਰ ਸਿੰਘ ਕੀ ਹਾਲ ਆ ਬਾਈ ਦਾ? ਵਧੀਆ ਬਾਈ ਵਧੀਆ। ਮਨਮੋਹਨ ਸਿੰਘ ਬਾਈ ਕੀ ਹਾਲ ਚਾਲ? ਗੁੱਡ ਜੋਬ, ਵਧੀਆ ਬਾਈ ਵਧੀਆ। ਨੈਟ ਜ਼ਰੂਰ ਦੱਸ ਦਿਓ ਵੀ ਵਧੀਆ ਚੱਲੀ ਜਾਂਦਾ ਭਰਾ। ਲੈ ਬਾਈ, ਇਹ ਕੱਲ ਭਰਾਵੋ ਗੈਪ ਕਿ ਪੈ ਗਿਆ। ਕੱਲ ਜਦੋਂ ਮੈਂ ਉੱਠਿਆ, ਤਿਆਰ ਤੁਰ ਹੋਇਆ ਹੁਣ ਨੂੰ ਮੰਡੀ ਤੇ, ਕੱਲ ਮੋਟਰਸਾਈਕਲ ਸਟਾਰਟ ਕਰਨ ਲੱਗਾ, ਵੇਖਿਆ ਪੈਂਚਰ। ਫਿਰ ਦੂਜਾ ਮੋਟਰਸਾਈਕਲ ਚੱਕਿਆ, ਉਹ ਵੀ ਪੈਂਚਰ। ਗੱਡੀ ਆ ਡੈਡੀ ਲੈ ਗਏ ਸੀ। ਮੈਂ ਕਿਹਾ ਲੈ ਬਾਈ ਅੱਜ ਨਹੀਂ ਵੀਡੀਓ ਬਣਨੀ, ਕੱਲ ਮੈਸੀ ਹੋ ਗਿਆ ਕੰਮ, ਨਹੀਂ ਤਾਂ ਕੱਲ ਵੀ ਆਪਾਂ ਆਉਣਾ ਸੀਗਾ ਬਾਈ ਮੰਡੀ 'ਚ। ਆਜੋ ਕਰਾਂ ਨੇੜੇ ਚੱਲੀਏ ਯਾਰ। ਛੇ ਉਨਾਹਠ ਹੋ ਗਏ ਆ, ਮਿੰਟ ਰਹਿ ਗਿਆ ਇੱਕ, ਇੱਕ ਦੋ ਤਿੰਨ ਹੈਗੇ ਅੱਜ ਚਾਰ ਪੰਜ ਗਾਹਕ ਬਾਈ। ਛੇ ਉਨਾਹਠ ਹੋਰ ਬਾਈ ਹੋ ਗਿਆ ਕੇਵਲ ਟਾਈਮ ਛੇ ਉਨਾਹਠ ਹੋ ਗਏ। ਚੱਲ ਕੇ ਨਾ ਮੋਇਸਚਰ ਮੋਇਸਚਰ ਤਾਂ ਚੈੱਕ ਕਰੀਏ ਕੋਲੇ ਜੇ ਖੜ ਕੇ।
ਜਿਹੜਾ ਲੈਣ ਵਾਲੇ ਕਰੂ, ਸਾਡਾ ਤਾਂ ਕਿੱਤਾ।
ਹਾਂ, ਉਹ ਨਾ ਲਿਆ ਕਰ ਮਸ਼ੀਨ ਜੀ।
ਜਿਵੇਂ ਝੋਨਾ ਆ
ਆਹ
ਮਾਂ ਵੀ ਹੁਣ ਮਸ਼ੀਨਾਂ ਜਾਂ ਵਿਹਲੀਆਂ ਆਉ ਝੋਨੇ ਵਾਲੀਆਂ।
ਹੜਾ ਉਹ ਫੜ ਲੈ ਕੇ ਕੇਰਾਂ।
ਉਹਦੇ ਉੱਤੇ ਤੂੜੀ ਰੱਖ ਕੇ
ਉਹ ਭਰਾਵਾ ਅੰਦਰ ਹੀ ਨਾ ਵੜਨ ਦੇਣਾ ਐਤਕੀ ਤਾਂ। ਪਹਿਲਾਂ ਗੇਟ ਤੇ ਘੇਰ ਲਿਆ ਕਰਨ, ਛੇਤੀ ਆ ਜਾਓ ਕਰਾਂ ਦੀ। ਹੁਣ ਬਾਹਰ ਹੀ ਤੋਰ ਦਿਆ ਕਰਨ ਜਿਹਦਾ ਨਹੀਂ ਆਉਂਦਾ ਮੋਚਰ ਤੇ।
ਗੱਡੀ ਵਾਲਾ ਆਇਆ ਤੇ ਉਹਦੇ ਨਾਲ ਆਉਂਦਾ
ਹਾਂ, ਨੈਟਵਰਕ ਦਾ ਨੈਟ ਕਰ ਦਿੰਨੇ ਆ ਭਾਈ ਸੈੱਟ ਇੱਕ।
ਪਹਿਲਾਂ ਇੱਥੇ ਰਹਿੰਦੇ ਹੁੰਦੇ ਸੀ, ਫਿਰ ਉੱਥੇ ਰਹਿਣ ਲੱਗ ਗਏ ਮਗਰੋਂ।
ਆਵੇ ਰਾਤ ਰਾਤੀ ਦਾ ਜਾਂਦੇ ਸੀ ਮੈਂ ਜਿਹੜਾ ਕਾਲਾ ਵੀ
ਆ ਗਿਆ, ਮਿਲਿਆ ਮੁੰਡੇ ਨੂੰ?
ਇਹ ਲੈ।
ਹਾਂ ਹਾਂ ਹਾਂ, ਬਸ ਚੱਕ ਦੇ ਕੰਮ, ਮਿੰਟ ਅੱਧਾ ਰਹਿ ਗਿਆ। ਕੇਵਲ ਵੀ ਗਲਾਇਆ ਕਰੀ ਜਾਂਦਾ ਸਾਫ, ਖਰ ਖਰ ਜੀ ਕਰੀ ਜਾਂਦਾ, ਕਹਿੰਦਾ ਮੁੜ ਕੇ ਅੜਕੀ ਨਾ ਜਾਈਏ ਕਦੇ ਵਿੱਚ।
ਬੋਲ ਵੱਜ ਗਿਆ ਨਾ, ਫਿਰ ਨਹੀਂ ਅੜਕਦਾ।
ਸੱਤ ਵੱਜ ਗਏ, ਇੱਕ ਮਿੰਟ ਹੋ ਗਿਆ, ਚੱਕ ਦੀ ਕੰਮ। ਲੈ ਬਾਈ।
ਆਓ ਬਾਈ ਜੀ।
ਆਓ ਬਾਈ ਆ ਜਾਓ। ਨਹੀਂ ਨਹੀਂ, ਉਹ ਪਹਿਲਾਂ ਵਾਲਾ ਡਾਇਲੌਗ ਮਾਰਿਆ, ਆ ਜਾਓ ਆ ਜਾਓ ਆ ਜਾਓ ਬਾਈ ਜੀ ਵਾਲਾ ਨਹੀਂ ਸਹੀ। ਅੱਜ ਬਾਈ ਜੀ ਆ ਜਾਂਦਾ, ਨਹੀਂ ਤਾਂ ਕੇਵਲ ਦੌਕਾ ਹੀ ਮਾਰ ਦਿੰਦਾ। ਆ ਜਾਓ ਬਾਈ ਆ ਜਾਓ।
ਐਂਖਾਂ
ਅੰਦਰ ਦੀ ਤੂੜੀ ਬੋਲੋ ਬਾਈ। ਤਿੰਨ ਸੌ ਰੁਪਿਆ, ਪੰਜ, ਦਸ, ਵੀਹ ਰੁਪਏ, ਪੱਚੀ, ਤੀਹ, ਚਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ ਰੁਪਏ। ਬੋਲਾਂ ਬਾਈ ਨੇ ਤਿੰਨ ਸੌ ਪੈਂਹਠ।
ਲੈ ਬਾਈ, ਤਿੰਨ ਸੌ ਤੇ ਪੈਂਹਠ ਰੁਪਈਏ ਜਿਹੜਾ ਪਹਿਲੀ ਟਰਾਲੀ ਦਾ ਰੇਟ ਨਿਕਲਿਆ ਜੀ, ਤਿੰਨ ਸੌ ਤੇ ਪੈਂਹਠ ਰੁਪਈਏ ਬਾਈ। ਸਰਬਜੀਤ ਸਿੰਘ ਬਾਈ, ਕੀ ਹਾਲ ਚਾਲ ਆ? ਹੋਰ ਭਰਾ ਠੀਕ ਠਾਕ ਆ? ਇੱਥੇ ਲਿਖ ਦਈਏ ਇੱਕ ਵਾਰੀ ਜਾ ਕੇ ਪਤਾ ਲੱਗ ਜੇ ਵੀ ਪਹਿਲੀ ਟਰਾਲੀ ਤਿੰਨ ਸੌ ਪੈਂਹਠ ਨੂੰ ਵਿਕ ਗਈ ਬਾਈ। ਕੀ ਹਾਲ ਆ ਜੀ? ਠੀਕ ਠਾਕ? ਵਧੀਆ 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 ਵਧੀਆ।
ਇਹਦੀ ਆ ਵੀਰ ਸਾਡੀ ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ ਪੱਚੀ, ਸਾਢੇ ਤਿੰਨ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ। ਬੋਲਾਂਗੇ ਨਾ ਚਾਰ ਸੌ ਪੰਤਾਲੀ।
ਲੈ ਬਾਈ, ਦੂਜੀ ਟਰਾਲੀ ਵਿਕ ਗਈ ਬਾਈ ਜਿਹੜੀ ਚਾਰ ਸੌ ਤੇ ਪੰਤਾਲੀ ਰੁਪਏ। ਲੈ ਬਾਈ, ਸਿਰਾ ਰੇਟ ਅੱਜ ਜਿਹੜਾ ਚੱਲਿਆ ਚਾਰ ਸੌ ਪੰਤਾਲੀ ਰੁਪਈਏ ਚੱਲਿਆ, ਕਿਉਂਕਿ ਤੀਜੀ ਟਰਾਲੀ ਦੀ ਤੂੜੀ ਦਾ ਥੋੜਾ ਜਿਹਾ ਫਰਕ ਹੈਗਾ ਹਨਾ, ਤਾਂ ਕਰਕੇ ਵੀ ਇਹੀ ਰੇਟ ਸਿਰਾ ਰਹਿਣ ਵਾਲਾ ਜਿਹੜਾ ਚਾਰ ਸੌ ਤੇ ਪੰਤਾਲੀ ਰੁਪਈਏ। ਤੀਜੀ ਟਰਾਲੀ ਦਾ ਰੇਟ ਜ਼ਰੂਰ ਵੇਖ ਦਿੰਦੇ ਜੇ ਤੁਸੀਂ ਇਹੋ ਜੀ ਤੂੜੀ, ਮਤਲਬ ਥੋੜੀ ਜੀ ਇਹ ਖੜ ਦੇ, ਚਾਰ ਸੌ ਪੰਤਾਲੀ ਲਿਖ ਦਈਏ ਪਹਿਲਾਂ। ਜੇ ਤੁਸੀਂ ਇਹੋ ਜੀ ਕੁਆਲਿਟੀ ਤੂੜੀ ਲੈ ਕੇ ਆਉਂਦੇ ਆ ਤੇ ਉਹ ਕੀ ਰੇਟ ਜਾਂਦੀ ਹੈ ਨਾ। ਲਓ ਬਾਈ, ਇਹਦਾ ਰੰਗ ਕਲਾਉ ਜਾਂ ਸਲਾਬੀ ਵੀ ਹੈ, ਉਹ ਤਾਂ ਬੜੀ ਸਲਾਬੀ ਨਹੀਂ, ਮੈਂ ਠੀਕ ਆ। ਹਾਂ,
ਉਹ ਚੁੰਡੀ ਵਾਲਾ ਹੀ ਕਰਾਉਣਾ ਨਾ ਕੰਡਾ।
ਮੁਕਤਸਰ ਰੋਡ ਤੋਂ ਕਰਾ ਲਈ, ਖਾਲੀ ਤੁਲੀ ਭਲਾ ਇੱਥੋਂ ਕਢਾ ਕੇ ਲੈ ਜਾ, ਰੋਜ਼ ਹੀ ਆਉਂਦੀ ਆ ਰਾਜੂ,
ਹਾਂ, ਹੈਲੋ, ਰੋਜ਼ ਤੁਲੀ ਇੱਥੋਂ ਕਢਾ ਲਾ ਯਾਰ।
ਕਿਵੇਂ ਰੋਜ਼ ਹੀ ਆ, ਖਾਲੀ ਤੁਲੀ ਆ, ਇੱਥੋਂ ਕਢਾ ਲਾ ਭਲਾ ਤੂੰ।
ਖਾਲੀ ਤੁਲੀ ਆ, ਇੱਥੋਂ ਕਢਾ ਲਾ। ਹੋਰ ਨੈਟ ਆਉਂਦੀ ਆ ਕਿਹੜਾ ਵੀ ਨਵੀਂ ਪਾਣੀ।
ਹੋਰ ਹਾਂ ਭਾਈ, ਹੈਗਾ ਗਾਹਕ ਇਹਦਾ ਕੋਈ?
ਰਲਾ ਕੇ ਲੈ ਜਾਓ ਅਸੀਂ।
ਤੂੰ ਲੈ ਜਾ, ਲਾ ਕੇ ਦੇ ਕੱਲ ਨੂੰ,
ਮੈਂ ਆ ਕਹਿੰਦਾ ਆ ਮੁੰਡੇ ਆਪੋ ਬੋਲੀ
ਨਹੀਂ, ਆਪਣੇ ਤਾਂ ਭਰਾਵਾ ਵੀ ਮਾਲ ਆ ਗਏ
ਉਹੀ ਗੱਲ ਹੈ। ਹਾਂ ਕੋਲ ਥੋੜੇ
ਵੇਲਾ।
ਗੋਲ ਕੀ ਬੋਲ
ਟਿੱਡੇ ਨੂੰ ਪੁੱਛ ਲੈ, ਟਿੱਡੇ ਦਾ ਫੋਨ ਲਾ ਲਾ, ਟਿੱਡੇ ਦਾ।
ਟਿੱਡੇ ਨੂੰ ਪੁੱਛ ਜਾ, ਹੈਗਾ ਨੰਬਰ ਟਿੱਡੇ ਦਾ?
ਟਿੱਡੇ ਦਾ ਗੋਲ ਕੁਛ ਤਾਂ ਬੋਲ,
ਹੁਣ ਤਾਂ ਅੱਠ ਅਠਾਰਾਂ ਮੱਕੜ ਕੋ ਨਹੀਂ ਆਉਂਦਾ।
ਨਹੀਂ ਹੋਊਗਾ ਯਾਰ ਟਿੱਡੇ ਦਾ ਨੰਬਰ।
ਗੋਲ ਹੀ ਬੋਲੂਗਾ ਬਾਈ।
ਉਹ ਚੱਲੀਏ
ਉਹਦੇ ਉੱਤੇ ਵੀ ਧੱਕਾ ਚੱਲ ਰਿਹਾ ਥੋੜਾ ਜਿਹਾ।
ਬੜੀ ਗਿੱਲੀ ਸੀ ਨਹੀਂ ਇਹਦੇ ਤਾਂ ਆਖਰ ਬਿਨਾ ਪੰਡ ਮਾਰ ਛੱਡ।
ਆ ਵੀਰ ਕਿੱਧਰ ਗਿਆ?
ਚੱਲ ਕੋਈ ਨਹੀਂ, ਆਦਾ ਆਉਂਦੀ।
ਹੱਥ ਸੁਣਾਊਗਾ ਨਹੀਂ ਵੀਰ।
ਇਹ ਆਈਆਂ ਦੇ ਹੁੰਦੇ ਮੜ ਕੇ ਗਿਆ।
ਕਹਿੰਦਾ ਬੜਾ ਹੋਈ ਦਾ ਯਾਰ। ਕਹਿੰਦਾ ਉਹ ਤਾਸ ਬੈਠਾ, ਕਹਿੰਦਾ ਖੇਡੀ ਖੇਡੀ ਜਾਂਦਾ ਸੀ, ਤੂੰ ਜਿੱਤੇਗਾ ਬੁੜਾ। ਕਹਿੰਦਾ ਤੂੜੀ ਵੇਖ ਲਈ, ਕਹਿੰਦਾ ਯਾਰ ਐਂ ਲੱਗਦਾ ਪਾਣੀ ਪਾਇਆ। ਕਹਿੰਦਾ ਉਹ ਨਹੀਂ, ਪਾਣੀ ਕਾਹਦਾ ਪਾ- ਨਹੀਂ ਪਾਇਆ। ਕਹਿੰਦਾ ਸੀਰੀ ਨੇ ਪਾਤਾ ਹੋਣਾ। ਕਹਿੰਦਾ ਸੀਰੀ ਨੇ ਕਾਹਦਾ ਪਤਾ? ਕਹਿੰਦਾ ਭੈਣ ਚੋ ਸੀਰੀ ਨੇ ਪਾਤਾ ਹੋਊਗਾ। ਕਹਿੰਦਾ ਭੈਣ ਚੋ ਤਾਂ ਤੂੰ ਹੈ ਜੀ, ਤੂੰ ਲੱਥ ਕੇ ਲਿਆਇਆ, ਸੀਰੀ ਕਿਵੇਂ ਪਾ ਦੂਗਾ? ਅਸੀਂ ਕਿਵੇਂ ਭਾਈ ਨੂੰ ਕਹਿੰਦੇ।
ਲੈ ਬਾਈ, ਰੇਟ ਬੋਲੀ ਲੱਗਣਾ ਨੂੰ ਰਹਿ ਗਈ ਬਾਈ ਤੂੜੀ। ਤੇ ਜੱਗੇ ਨੂੰ ਵੇਨੇ ਗੇੜਾ ਮਿਲ ਗਿਆ ਅੱਜ। ਜੱਗੇ, ਗੇੜਾ ਮਿਲ ਗਿਆ ਅੱਜ ਤੈਨੂੰ ਕਿ ਨਹੀਂ? ਕਿਹੜੇ ਕਿਹਦੇ ਨਾਲ ਚੱਲਿਆ ਅੱਜ? ਆ ਬੱਲੇ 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 ਬੱਲੇ, ਤੂੰ ਪਤੰਦਰਾ ਮੱਲ ਮਾਰ ਜਾਂਦਾ ਹੁਣ ਸਾਰੀਆਂ।
ਉਹ ਮਾਲਕ ਉਹੋ ਹੀ ਆ, ਮਹਾਰਾਜ ਹੀ ਕਰਨ ਵਾਲਾ, ਆਪਾਂ ਕੌਣ ਆ? ਆਪਾਂ ਆਉਣਾ, ਆਪਣਾ ਹੱਕ ਬਣਦਾ ਕੰਮ ਤੇ।
ਹਾਂ, ਤਾਂ ਹੀ ਬਾਈ ਇਹ ਰਾਤ ਆ ਕੇ ਬਹਿ ਜਾਂਦਾ ਕਹਿੰਦਾ ਦੀ।
ਹਾਂ, ਮੈਂ ਰਾਤ ਨੂੰ ਇੱਥੇ ਹੀ ਰਹਿਣਾ, ਵੀ ਚਲੋ ਗੇੜਾ ਫੜ ਲੈਣਾ।
ਰਾਤ ਨੂੰ ਸਦਿਆਂ ਹੀ ਆ ਕੇ ਬਹਿ ਜਾਂਦਾ ਤਿੰਨ ਚਾਰ ਵਜੇ, ਤੂੜੀ ਗਿਣੀ ਜਾਂਦਾ ਉਦੋਂ ਨੂੰ ਵੀ ਕਿੰਨੀ ਆ ਗਈ
ਮੈਂ ਚਾਰ ਵਜੇ ਇੱਥੇ ਪਹਿਲਾਂ ਸਬਜ਼ੀ ਮੰਡੀ ਚੈੱਕ ਕਰੀ ਦੀ ਸਾਰੀ।
ਤੂੜੀ। ਨਾ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਗਿਣਦੇ ਹੁੰਦੇ ਸੀ ਨਗ ਜੇ, ਜੋ ਵੀਹ ਨਾਗ, ਪੱਚੀ ਨਾਗ।
ਹਾਂ ਹਾਂ ਓਏ ਆ ਹੁਣ ਠਹਿਰ ਜਾ,
ਹਾਂ, ਹੋਰ ਆਹਾਂ
ਦਿਨ ਦਸ ਠਹਿਰ ਜਾ, ਦਸ ਦਸ ਦਿਨਾਂ ਇੱਥੇ ਤੂੜੀ ਚੱਕੀ ਨਹੀਂ ਜਾਣੀ ਕਿਸੇ ਤੋਂ।
ਦਸਾਂ ਦਿਨਾਂ ਨੂੰ
ਹਾਂ, ਦਸ ਦਿਨਾਂ ਨੂੰ ਪੰਦਰਾਂ ਪੰਦਰਾਂ ਟਰਾਲੀਆਂ ਇੱਥੇ ਇਕੱਠੀਆਂ ਹੋ ਜਾਇਆ ਕਰਨੀਆਂ।
ਪੱਕੀ ਗੱਲ ਆ ਇਹ।
ਹਜੇ ਗਰਮੀ ਆ, ਬੰਦੇ ਭਰਨ ਵਾਲੇ ਨਹੀਂ ਤਿਆਰ ਹੁੰਦੇ।
ਹਾਂ, ਆ ਰੇਟ ਜੱਗੇ ਰੇਟ ਨੂੰ ਵੇਖ ਕੇ ਆਉਂਦਾ। ਅੱਜ ਤਾਂ ਰੇਟ ਵਧੀਆ ਰਹਿ ਗਿਆ ਚਾਰ ਸੌ ਪੰਤਾਲੀ।
ਅੱਜ ਠੀਕ ਆ, ਕੱਲ ਨੂੰ ਜ਼ਿਆਦੇ ਹੋਣਗੀਆਂ, ਕੱਲ ਨੂੰ ਛੇ ਟਰਾਲੀਆਂ ਲੈ ਲਈ ਇੱਥੇ।
ਹਾਂ, ਲੈ ਬਾਈ, ਰੇਟ ਅੱਜ ਜਿਹੜਾ ਚੱਲਿਆ ਚਾਰ ਸੌ ਪੰਤਾਲੀ ਰੁਪਏ। ਤੇ ਮਿਲਦੇ ਆ ਬਾਕੀ ਆਪਾਂ ਸਬਜ਼ੀ ਮੰਡੀ ਵਾਲੀ ਵੀਡੀਓ ਦੇ ਵਿੱਚ ਮਿਲਦੇ ਆ। ਫਰੀਦਕੋਟ ਸਬਜ਼ੀ ਮੰਡੀ ਦੀ ਵੀਡੀਓ ਜਿਹੜੀ ਬਣਾਉਂਦੇ ਆ ਜੀ। ਤੇ ਦੀਦਾਰ ਸਿੰਘ ਬਾਈ, ਕੀ ਹਾਲ ਚਾਲ ਆ? ਜਮੇਰ ਸਿੰਘ ਭੁੱਲਰ ਰਤਨੇੜੀ ਸਮਾਣਾ, ਗੁੱਡ ਮਾਰਨਿੰਗ ਭਰਾ, ਕੀ ਹਾਲ ਚਾਲ ਆ? ਬਾਕੀ ਕਮੈਂਟ ਪੜ੍ਹ ਦਈਏ ਆਪਾਂ, ਕਿਹੜੇ ਵੀਰ ਭਰਾ ਨੇ ਕੋਈ ਅੰਦਾਜ਼ਾ ਅੱਜ ਤਾਂ ਲਾਇਆ ਹੀ ਨਹੀਂ ਕਿਸੇ ਨੇ ਸਹੀ ਅੰਦਾਜ਼ਾ ਯਾਰ। ਹੈਂ, ਸ਼ੁਰੂ ਚ ਤੁਹਾਨੂੰ ਬਸ ਕਹਿਤਾ ਸੀ ਵੀ ਅੱਜ ਗਾਹਕ ਚੰਗਾ ਲੱਗਦਾਗਾ, ਨਗ ਥੋੜੇ ਆ, ਰੇਟ ਅੱਜ ਵਧਣ ਦੇ ਚਾਂਸ ਹੈਗੇ ਹੈਗੇ ਹਨਾ, ਪਰ ਅੰਦਾਜ਼ਾ ਕਿਸੇ ਨੇ ਨਹੀਂ ਲਾਇਆ ਵੀ ਅੱਜ ਚਾਰ ਸੌ ਜਾੜੂ, ਸਾਢੇ ਚਾਰ ਸੌ ਲਾ ਲੂ। ਆਪਣੀ ਵੀ ਜਿਹੜੀ ਤੱਕ ਸੀਗੀ, ਮੇਰਾ ਅੰਦਰੋਂ ਜਿਹੜਾ ਮੈਂ ਸੋਚਿਆ ਸੀ, ਮੈਂ ਕਿਹਾ ਸਾਢੇ ਤਿੰਨ ਸੌ ਤੱਕ ਤਾਂ ਮੇਰੇ ਹਿਸਾਬ ਨਾਲ ਅੱਜ ਜਾੜੂ, ਪਰ ਰੇਟ ਵਧੀਆ ਰਿਹਾ ਜੀ ਅੱਜ ਚਾਰ ਸੌ ਤੇ ਪੰਤਾਲੀ ਰੁਪਈਏ ਰੇਟ ਜਿਹੜਾ ਤੂੜੀ ਦਾ ਰਿਹਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।